ਉਹ ਕੋਈ ਚੁਤਾਲੀ ਪੰਤਾਲੀ ਸਾਲ ਹੋ ਗਈ ਇਹਦੀ।
ਕਿੰਨੀ ਕੁ ਉਮਰ ਸੀ?
ਟੈਨਸ਼ਨ ਹੀ ਲੈ ਗਿਆ ਇੱਥੇ। ਅੱਗੇ ਵੀ ਪੈਲੀ ਪੂਲੀ ਖਰਾਬ ਹੋ ਗਈ ਪਹਿਲੋਂ ਵੀ ਉਹਨਾਂ ਦੀ। ਇੱਥੋਂ ਜਦੋਂ ਟੋਆ ਪਟੀਚਾ ਹੈ, ਉਹ ਇਹਦੇ 'ਚ ਰੇਤ ਪੈ ਗਈ ਆ।
ਹੂੰ
ਉਦੋਂ ਵੀ ਬਾਬਿਆਂ ਨੇ ਲੱਗ ਕੇ ਰੇਤ ਕੱਢ ਦਿੱਤੀ। ਹੁਣ ਵੀ ਇਹੋ ਟੈਨਸ਼ਨ ਲੈ ਗਿਆ ਵੀ ਜੇ ਹੁਣ ਖਰਾਬ ਹੋ ਗਈ, ਹੁਣ ਨਹੀਂ ਕਿਸੇ ਨੇ ਬਣਾ ਕੇ ਦੇਣੀ। ਟੈਨਸ਼ਨ ਦਿਮਾਗ ਤੇ ਟੈਨਸ਼ਨ ਲੋਡ ਹੀ ਜ਼ਿਆਦਾ ਪਾ ਗਿਆ, ਉਹਦੇ ਕਾਰਨ ਵਿਚਾਰਾ ਕੱਲ੍ਹ ਡੈਥ ਹੋ ਗਈ।
ਤਸਵੀਰਾਂ ਤੁਹਾਨੂੰ ਅਸੀਂ ਫਿਰੋਜ਼ਪੁਰ ਏਰੀਏ ਦੀਆਂ ਦਿਖਾਈਆਂ, ਜਿੱਥੇ ਜਿੱਥੇ ਪਾਣੀ ਦੀ ਮਾਰ ਆ, ਢਾਣੀਆਂ ਜਿਹੜੀਆਂ ਉਹ ਬਿਲਕੁਲ ਡੁੱਬ ਚੁੱਕੀਆਂ ਵਾ ਤੇ ਜਿੰਨੇ ਵੀ ਉਹ ਢਾਣੀਆਂ ਦੇ ਪਰਿਵਾਰ ਸੀ, ਉਹ ਸਾਰੇ ਇੱਕ ਬਾਹਰ ਬੰਨਾਂ ਦੇ ਉੱਤੇ ਆ ਕੇ ਬੈਠੇ ਆ, ਜਿੱਥੇ ਇਹਨਾਂ ਦੀ ਇੱਕ ਮੰਗ ਆ ਬਈ ਸਾਨੂੰ ਖਾਣ ਪੀਣ ਵਾਲੀ ਚੀਜ਼ ਦੀ ਜ਼ਰੂਰਤ ਨਹੀਂ ਹੈ, ਸਾਨੂੰ ਸਿਰਫ ਪਸ਼ੂਆਂ ਲਈ ਹਰਾ ਚਾਰਾ ਉਹਦੀ ਜ਼ਿਆਦਾ ਜ਼ਰੂਰਤ ਆ, ਹਰੇ ਚਾਰੇ ਦੀ, ਤੂੜੀ ਦੀ। ਤੇ ਉਸ ਤੋਂ ਬਾਅਦ ਜਦੋਂ ਪਾਣੀ ਸੁੱਕਦਾ ਵਾ, ਪਾਣੀ ਸੁੱਕਣ ਤੋਂ ਬਾਅਦ ਉੱਥੇ ਜਿਹੜਾ ਖੇਤਾਂ ਦੇ ਵਿੱਚ ਟਰੈਕਟਰ ਚੱਲਣੇ ਆ ਜਾਂ ਪੈਲੀਆਂ ਜਿਹੜੀਆਂ ਉਹ ਸਹੀ ਕਰਨੀਆਂ ਵਾ, ਉਹਨਾਂ ਵਾਸਤੇ ਟਰੈਕਟਰਾਂ ਦੀ ਜ਼ਰੂਰਤ ਪੈਣੀ ਆ। ਹੋਰ ਸੁਵਿਧਾਵਾਂ ਜਿਹੜੀਆਂ ਜ਼ਮੀਨ ਨੂੰ ਸਹੀ ਕਰਨ ਵਾਸਤੇ, ਫਸਲ ਬੀਜਣ ਵਾਸਤੇ, ਉਹਨਾਂ ਚੀਜ਼ਾਂ ਦੀ ਇੱਥੇ ਜ਼ਿਆਦਾ ਜ਼ਰੂਰਤ ਪੈਣੀ ਆ। ਤਸਵੀਰਾਂ ਦੇ ਵਿੱਚ ਤੁਹਾਨੂੰ ਪੂਰਾ ਦਿਖਾਇਆ ਵੀ ਇੱਥੇ ਪਾਣੀ ਦੀ ਮਾਰ ਆ ਜਿਹੜੀ ਬਹੁਤ ਜ਼ਿਆਦਾ ਵਾ, ਆਸੇ-ਪਾਸੇ ਪੂਰੇ ਹਰ ਪਾਸੇ ਪਾਣੀ ਪਾਣੀ ਦਿਸ ਰਿਹਾ ਵਾ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਆ, ਫਿਰੋਜ਼ਪੁਰ ਦਾ ਏਰੀਆ ਵਾ। ਪੂਰੇ ਇਸ ਏਰੀਏ ਦੇ ਕਿਸਾਨ ਆ ਜਿਹੜੇ ਜ਼ਿਮੀਂਦਾਰ ਆ, ਬਿਲਕੁਲ ਪਰੇਸ਼ਾਨ ਆ, ਕਿਉਂਕਿ ਰਸਤੇ ਇਹਨਾਂ ਦੇ ਜਿਹੜੇ ਢਾਣੀਆਂ ਦੇ ਨਾਲ ਜਾਂਦੇ ਸੀ, ਉਹ ਸਾਰੇ ਰਸਤੇ ਬਿਲਕੁਲ ਟੁੱਟ ਚੁੱਕੇ ਆ ਤੇ ਪਾਣੀ ਦਾ ਜਿਹੜਾ ਰਫਤਾਰ ਆ ਉਹ ਵੀ ਕਾਫੀ ਤੇਜ਼ ਆ ਇੱਥੇ ਨਜ਼ਰ ਆ ਰਹੀ ਆ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਵਾ। ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ ਤਾਂ ਕਿ ਜਿੰਨੇ ਵੀ ਲੋਕ ਦਾਨੀ ਸੱਜਣ, ਚਾਹੇ ਉਹ ਰਾਜਸਥਾਨ ਤੋਂ ਆ, ਚਾਹੇ ਪੰਜਾਬ ਤੋਂ ਆ, ਚਾਹੇ ਹਰਿਆਣੇ ਤੋਂ ਆ, ਜਿੱਥੋਂ ਵੀ ਆਉਂਦੇ ਆ, ਉਹ ਰਾਸ਼ਨ ਦਾ ਘੱਟ ਕਰਕੇ ਪਸ਼ੂਆਂ ਲਈ ਪ੍ਰਬੰਧ ਕਰਨ, ਹਰੇ ਚਾਰੇ ਦਾ, ਤੂੜੀ ਦਾ, ਇਸ ਤਰ੍ਹਾਂ ਦਾ ਪ੍ਰਬੰਧ ਆ ਜਿਹੜਾ ਇਹਨਾਂ ਨੂੰ ਜ਼ਰੂਰਤ ਆ, ਕਿਉਂਕਿ ਰਾਸ਼ਨ ਇੱਥੇ ਬਹੁਤ ਪਹੁੰਚ ਚੁੱਕਿਆ ਵਾ। ਅਸੀਂ ਕਈ ਏਰੀਆ ਦੇ ਵਿੱਚ ਫਿਰੋਜ਼ਪੁਰ ਦੇ ਇਲਾਕਿਆਂ ਦੇ ਵਿੱਚ ਜਾ ਕੇ ਆਏ ਆ, ਜਿੱਥੇ ਹਰ ਇੱਕ ਦੇ ਮੂੰਹ ਦੇ ਵਿੱਚੋਂ ਇਹੀ ਗੱਲ ਸੁਣੀ ਆ ਵੀ ਰਾਸ਼ਨ ਦੀ ਜ਼ਰੂਰਤ ਨਹੀਂ ਹੈ। ਰਾਸ਼ਨ ਲੋਕਾਂ ਨੇ ਘਰਾਂ ਦੇ ਵਿੱਚ ਸਟਾਕ ਕਰ ਲਿਆ, ਛੇ ਛੇ ਮਹੀਨਿਆਂ ਦਾ ਰਾਸ਼ਨ ਆ ਜਿਹੜਾ ਉਹਨਾਂ ਪਿੰਡਾਂ ਦੇ ਵਿੱਚ ਇਕੱਠਾ ਕਰ ਲਿਆ ਲੋਕਾਂ ਨੇ। ਇੱਥੇ ਸਿਰਫ ਪਸ਼ੂਆਂ ਦੀ ਸਹੂਲਤ ਲਈ ਹਰਾ ਚਾਰਾ, ਤੂੜੀ ਤੇ ਜ਼ਮੀਨਾਂ ਸਹੀ ਕਰਨ ਵਾਸਤੇ ਕਿਸਾਨਾਂ ਨੂੰ ਆਮ ਜਿਹੜੀਆਂ ਸਹੂਲਤਾਂ ਹੁੰਦੀਆਂ ਉਹ ਮਿਲਣੀਆਂ ਚਾਹੀਦੀਆਂ ਵਾ ਇੱਥੇ, ਫੇਰ ਜਾ ਕੇ ਕਿਸਾਨ ਆ ਜਿਹੜੇ ਬਹਾਲ ਹੋਣਗੇ, ਕਿਉਂਕਿ ਪਿਛਲੇ ਵੀ ਜਦੋਂ ਇਹ ਨਾਲੀ ਆਈ ਸੀ ਉਦੋਂ ਦਾ ਵੀ ਜਿਹੜਾ ਸਿਸਟਮ ਆ ਇਹਨਾਂ ਕੋਲੋਂ ਸਹੀ ਨਹੀਂ ਹੋਇਆ। ਇਸੇ ਆ ਜ਼ਮੀਨ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾ ਰਹੇ ਜਿਹੜੀਆਂ, ਇਸੇ ਜ਼ਮੀਨ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੁੰਦੀ ਆ ਪਾਣੀ ਨੂੰ ਦੇਖ ਕੇ। ਪਾਣੀ ਦੇ ਜਦੋਂ ਹਾਲਾਤ, ਪਾਣੀ ਚੜ੍ਹਦਾ ਵਾ, ਉਸ ਤੋਂ ਬਾਅਦ ਉਹਦੀ ਮੌਤ ਹੁੰਦੀ ਆ। ਇਹ ਪਰਿਵਾਰ ਦੇ ਵਿੱਚ ਇਕੱਲਾ ਇਕੱਲਾ ਜੀ ਸੀ ਕਮਾਉਣ ਵਾਲਾ, ਉਹਦੀ ਮੌਤ ਹੋ ਗਈ ਤੇ ਪਾਣੀ ਉਹਦੀ ਫਸਲ ਦੇ ਵਿੱਚ ਆ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਬਿਲਕੁਲ ਪੂਰਾ ਭਰਿਆ ਖੜਾ ਵਾ ਤੇ ਜਿੰਨਾ ਵੀ ਝੋਨਾ ਬੀਜਿਆ ਸੀ, ਫਸਲ ਬੀਜੀ ਸੀ, ਸਾਰੀ ਫਸਲ ਆ ਜਿਹੜੀ ਖਰਾਬ ਹੋ ਗਈ ਹੈ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇਸ ਤਰ੍ਹਾਂ ਦੀਆਂ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਜਿੰਨਾ ਵੀ ਲੋਕ ਰਾਸ਼ਨ ਪੱਤਾ ਲੈ ਕੇ ਆਉਂਦੇ ਇੱਥੇ, ਉਹ ਜਿਹੜਾ ਰਾਸ਼ਨ ਆ ਖਾਣ ਪੀਣ ਵਾਲਾ ਰਾਸ਼ਨ ਨਾ ਲੈ ਕੇ ਆਉਣ, ਬਲਕਿ ਪਸ਼ੂਆਂ ਲਈ ਹਰਾ ਚਾਰਾ ਹੋ ਗਿਆ, ਤੂੜੀ ਹੋ ਗਈ, ਤੂੜੀ ਤੋਂ ਬਿਨਾਂ ਹੋਰ ਵੀ ਜਿਵੇਂ ਤਰਪਾਲਾਂ ਹੋ ਗਈਆਂ, ਤਰਪਾਲਾਂ ਦੇ ਇੱਥੇ ਸ਼ੈੱਡ ਆ ਜਿਹੜੇ ਉਹ ਬਣ ਜਾਣ ਤੇ ਪਸ਼ੂਆਂ ਦੇ ਦੇਖ ਰੇਖ ਲਈ ਵਧੀਆ ਤਰੀਕੇ ਦੇ ਨਾਲ ਰੱਖੇ ਜਾ ਸਕਦੇ ਆ। ਹਰਾ ਚਾਰਾ, ਤੂੜੀ ਤੇ ਤਰਪਾਲਾਂ, ਕਿਉਂਕਿ ਤਰਪਾਲਾਂ ਦੇ ਨਾਲ ਇੱਥੇ ਆਸ-ਪਾਸ ਦੇ ਜਿੰਨੇ ਵੀ ਬੰਨ੍ਹ ਦਾ ਏਰੀਆ ਵਾ, ਉੱਥੇ ਪਸ਼ੂ ਵਧੀਆ ਤਰੀਕੇ ਨਾਲ ਤਰਪਾਲਾਂ ਪਾ ਕੇ ਰੱਖੇ ਜਾ ਸਕਦੇ ਆ। ਇਸ ਤਰ੍ਹਾਂ ਦੇ ਹਾਲਾਤ ਆ ਜਿਹੜੇ ਤੁਹਾਨੂੰ ਦਿਖਾ ਰਹੇ ਆ ਫਿਰੋਜ਼ਪੁਰ ਏਰੀਏ ਦੇ। ਪੂਰਾ ਸਰਕਾਰ ਦੀ ਸਹਾਇਤਾ ਜੇ ਕਹੀਏ ਤਾਂ ਬਿਲਕੁਲ ਕਿਸੇ ਵੀ ਪਿੰਡ ਦੇ ਵਿੱਚ ਕੋਈ ਵੀ ਸਰਕਾਰ ਦਾ ਅਧਿਕਾਰੀ, ਪ੍ਰਸ਼ਾਸਨ ਦਾ ਅਧਿਕਾਰੀ ਮੇਰਾ ਖਿਆਲ ਹਜੇ ਤੱਕ ਪਹੁੰਚਿਆ ਨਹੀਂ। ਸਾਰੇ ਪਿੰਡਾਂ ਦੇ ਵਿੱਚੋਂ ਸੁਣਨ ਨੂੰ ਇਹ ਮਿਲ ਰਿਹਾ ਵਾ ਵੀ ਇੱਥੇ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ, ਕੋਈ ਪ੍ਰਸ਼ਾਸਨ ਦਾ ਲੋਕ ਕਿਸਾਨਾਂ ਦੀ ਸਹਾਇਤਾ ਕਰਨ ਵਾਸਤੇ ਇੱਥੇ ਨਹੀਂ ਪਹੁੰਚਿਆ। ਸਿਰਫ ਆਸ-ਪਾਸ ਪਿੰਡਾਂ ਦੇ, ਰਾਜਸਥਾਨ ਦੇ ਤੇ ਹਰਿਆਣੇ ਦੇ ਜਿੰਨੇ ਵੀ ਸੇਵਾਦਾਰ ਆ, ਸਮਾਜ ਸੇਵੀ ਲੋਕ ਆ, ਉਹ ਆ ਕੇ ਇਹਨਾਂ ਦੀ ਸਹਾਇਤਾ ਕਰ ਰਹੇ ਆ। ਸਰਕਾਰ ਵੱਲੋਂ ਇੱਕ ਪੈਸੇ ਦੀ ਸਹਾਇਤਾ ਨਹੀਂ ਤੇ ਵੱਡੇ ਵੱਡੇ ਸਰਕਾਰ ਵੱਲੋਂ ਇੱਥੇ ਵਾਅਦੇ ਕੀਤੇ ਗਏ ਆ, ਲੋਕਾਂ ਦੇ ਨਾਲ ਦਾਅਵਾ ਕੀਤਾ ਗਿਆ ਵੀ ਅਸੀਂ ਸਾਰੀ ਸਹੂਲਤ ਜਿਹੜੀ ਇਹ ਦੇਵਾਂਗੇ, ਪਰ ਹਜੇ ਤੱਕ ਸਰਕਾਰ ਦੀ ਕਿਸੇ ਵੀ ਇਸ ਏਰੀਏ ਦੇ ਵਿੱਚ ਜਿੰਨੇ ਵੀ ਥਾਂ ਜਾ ਕੇ ਆਏ ਆ, ਕਿਤੇ ਵੀ ਸਰਕਾਰ ਦੀ ਕੋਈ ਸਹੂਲਤ ਨਹੀਂ। ਸਿਰਫ ਇੱਕ ਕਾਗਜ਼ਾਂ ਦੇ ਵਿੱਚ ਦਿਖਾਵਾ ਜਿਹੜਾ ਉਹ ਕੀਤਾ ਜਾਂਦਾ ਵਾ। ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਕੇ ਜਿਹੜੀਆਂ ਮੁੱਢਲੀਆਂ ਸਹੂਲਤਾਂ ਵਾ ਉਹ ਦੇਣੀਆਂ ਵਾ, ਹਰਾ ਚਾਰਾ ਹੋ ਗਈਆਂ, ਇਸ ਤਰ੍ਹਾਂ ਦੀ ਜਿਹੜੀ ਸਹੂਲਤ ਆ ਉਹ ਤੁਸੀਂ ਦੇਣੀ ਆ। ਤੁਸੀਂ ਤੁਹਾਨੂੰ ਬਾਰਡਰ ਦੇ ਏਰੀਏ ਦੀਆਂ ਤਸਵੀਰਾਂ ਦਿਖਾ ਰਹੇ ਆ ਜਿੱਥੇ ਪਾਣੀ ਦੀ ਮਾਰ ਬਹੁਤ ਜ਼ਿਆਦਾ। ਫਿਰੋਜ਼ਪੁਰ ਏਰੀਏ ਦੇ ਵਿੱਚ ਖੜੇ ਆ, ਆਸੇ-ਪਾਸੇ ਜਿੰਨੇ ਵੀ ਏਰੀਏ ਸਾਰੇ ਦੇਖੇ ਆ, ਸਾਰੇ ਥਾਵਾਂ ਦੇ ਉੱਤੇ ਗਏ ਆ। ਪੂਰੀ ਜਿਹੜੀ ਸਟੋਰੀ ਆ ਤੁਹਾਨੂੰ ਇਹਨਾਂ ਪਿੰਡਾਂ ਦੀ ਦਿਖਾਵਾਂਗੇ ਵੀ ਇੱਥੇ ਕੀ ਕੀ ਪਰੇਸ਼ਾਨੀਆਂ ਆ ਰਹੀਆਂ, ਕਿੰਨਾ ਨੁਕਸਾਨ ਹੋਇਆ ਵਾ, ਕਿੱਥੋਂ ਤੱਕ ਸਰਕਾਰ ਦੀ ਜਿਹੜੀ ਇੱਥੋਂ ਦੀ ਸਹਾਇਤਾ ਹੋਈ ਆ ਇਹਨਾਂ ਕਿਸਾਨ ਭਰਾਵਾਂ ਦੀ, ਕਿੱਥੋਂ ਤੱਕ ਸਰਕਾਰ ਪਹੁੰਚੀ, ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਡੇ ਨਾਲ ਵੀਰ ਜੀ ਜੁੜ ਰਹੇ ਆ ਪਿੰਡ ਦੇ, ਗੱਲਬਾਤ ਕਰਾਂਗੇ ਕਿਹੜਾ ਪਿੰਡ ਆ, ਕਿੰਨਾ ਇੱਥੇ ਨੁਕਸਾਨ ਹੋਇਆ। ਵੀਰ ਜੀ, ਕਿਹੜਾ ਪਿੰਡ ਹੈ?
ਜੀ ਇਹ ਕਾਮਲ ਵਾਲਾ, ਮੁੱਠਿਆਂ ਵਾਲਾ।
ਅੱਛਾ ਜੀ।
ਹਾਂਜੀ।
ਕਿੰਨਾ ਕੁ ਪਾਣੀ ਹੈ ਇੱਥੇ ਤੇ ਕਿੰਨਾ ਕੁ ਫਸਲਾਂ ਦਾ ਨੁਕਸਾਨ ਹੋਇਆ?
ਫਸਲਾਂ ਦਾ ਨੁਕਸਾਨ ਤਾਂ ਜੀ ਰਹਿਣ ਹੀ ਕੁਛ ਨਹੀਂ ਦਿੱਤਾ ਤੇ ਬਹੁਤ ਜ਼ਿਆਦਾ ਨੁਕਸਾਨ ਆ।
ਹੂੰ
ਵੇਖੋ ਤੁਹਾਨੂੰ ਦੱਸਣ ਹੀ ਡਿਆ ਵੀ ਇੱਥੇ ਪੰਜ ਪੰਜ ਛੇ ਛੇ ਫੁੱਟ ਪਾਣੀ ਹੋਇਆ ਪਿਆ ਨਾਲ ਹੀ।
ਹੂੰ
ਤੇ ਕੁਛ ਨਹੀਂ ਛੱਡਿਆ ਤਾਂ ਕੁਛ ਨਹੀਂ, ਕਿਵੇਂ ਜ਼ਿਮੀਂਦਾਰ ਦੇ ਕੁਛ ਨਹੀਂ ਪੱਲੇ ਛੱਡਿਆ।
ਹੂੰ
ਫਸਲਾਂ ਦੇ ਸਿਰ ਤੇ ਹੁੰਦਾ ਜ਼ਿਮੀਂਦਾਰ ਕਿਸਾਨ, ਤੇ ਫਸਲ ਹੀ ਨਹੀਂ ਹੈਗੀ ਤੇ।
ਹਾਂ, ਫਿਰ ਸਾਰਾ ਹੀ ਕੰਮ ਖਰਾਬ ਹੋ ਗਿਆ। ਕਿੰਨੀਆਂ ਕੁ ਢਾਣੀਆਂ ਇਸ ਏਰੀਏ ਦੇ ਵਿੱਚ ਆ ਜਿਹੜੀਆਂ ਪਾਣੀ ਦੇ ਵਿੱਚ?
ਢਾਣੀਆਂ ਵੀ ਤੁਹਾਨੂੰ ਦੱਸਣ ਹੀ ਡਈਆਂ ਵੇ, ਦੇਖ ਲਓ ਆ ਸਾਰੇ ਆ ਉਹ ਘਰ ਹੋ ਗਏ, ਉਹ ਹੋ ਗਏ, ਕੁਛ ਪਿੱਛੇ ਏਦੂ ਆ ਜਾਂਦੇ।
ਹੂੰ ਹੂੰ ਇੱਥੇ ਇੱਕ ਬੰਦੇ ਦਾ ਕਹਿੰਦੇ ਜਾਨੀ ਵੀ ਨੁਕਸਾਨ ਹੋਇਆ ਨਾ ਇਸ ਚੀਜ਼ ਨੂੰ ਦੇਖ ਕੇ ਨਾ, ਕਿੰਨੀ ਕੁ ਉਮਰ ਸੀ?
ਹਾਂਜੀ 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 ਕੱਲ ਨਾ ਉਹ ਕੋਈ ਚੁਤਾਲੀ ਪੰਤਾਲੀ ਸਾਲ ਹੋ ਗਈ ਇਹਦੀ। ਟੈਨਸ਼ਨ ਹੀ ਲੈ ਗਿਆ ਇੱਥੇ। ਅੱਗੇ ਵੀ ਪੈਲੀ ਪੂਲੀ ਖਰਾਬ ਹੋ ਗਈ ਪਹਿਲੋਂ ਵੀ ਉਹਨਾਂ ਦੀ, ਉਹ ਰੇਤਾ ਪੈ ਗਈ ਸੀ ਪਹਿਲੋਂ, ਅਠਾਸੀ ਤੋਂ ਖਰਾਬ ਹੋਈ ਆ, ਬਣੀ ਨਹੀਂ ਗਈ।
ਹੂੰ ਹੂੰ
ਬਾਅਦ ਦੇ ਵਿੱਚ ਕੋਈ ਮਾੜੀ ਚੰਗੀ ਉਹਨਾਂ ਬਣਾਈ ਸੀ, ਉਹ ਉਦੋਂ ਬਾਅਦ ਆ ਫੇਰ ਜਦੋਂ ਪਾਣੀ ਤੇਈ ਚ ਆ ਗਿਆ, ਉਹਨੇ ਖਰਾਬ ਕਰਤੀ।
ਹੂੰ
ਉਹ ਸ਼ਾਹ ਵਿਚਾਰੇ ਦੀ ਨਾਲ ਹੀ ਆ ਪੈਲੀ।
ਹੂੰ
ਇੱਥੋਂ ਜਦੋਂ ਟੋਆ ਪਟੀਚਾ ਉਹ ਇਹਦੇ ਚ ਰੇਤ ਪੈ ਗਈ ਆ।
ਹੂੰ
ਉਦੋਂ ਵੀ ਬਾਬਿਆਂ ਨੇ ਲੱਗ ਕੇ ਰੇਤ ਕੱਢ ਦਿੱਤੀ। ਹੁਣ ਵੀ ਇਹੋ ਟੈਨਸ਼ਨ ਲੈ ਗਿਆ ਵੀ ਜੇ ਹੁਣ ਖਰਾਬ ਹੋ ਗਈ, ਹੁਣ ਨਹੀਂ ਕਿਸੇ ਨੇ ਬਣਾ ਕੇ ਦੇਣੀ।
ਹੂੰ
ਟੈਨਸ਼ਨ ਦਿਮਾਗ ਤੇ ਟੈਨਸ਼ਨ ਲੋਡ ਹੀ ਜ਼ਿਆਦਾ ਪਾ ਗਿਆ, ਉਹਦੇ ਕਾਰਨ ਵਿਚਾਰਾ ਕੱਲ੍ਹ ਡੈਥ ਹੋ ਗਈ।
ਹੂੰ
ਚੰਗਾ ਭਲਾ ਇਹ ਵਧੀਆ ਸੀਗਾ।
ਇੱਥੇ ਮੈਂ ਹੁਣ
ਇੱਥੇ ਕੱਲ੍ਹ ਪੱਤਰਕਾਰਾਂ ਦੇ ਅੱਗੇ ਪਰਸੋਂ ਬੋਲਣ ਡਿਆ, ਇਹ ਦੱਸਣ ਡਿਆ ਹੈ ਵੀ ਸਾਡੇ ਕੁਛ ਨਹੀਂ ਪੱਲੇ ਰਹਿ ਗਿਆ, ਵੀ ਸਾਡੀਆਂ ਫਸਲਾਂ ਖਰਾਬ ਹੋ ਗਈਆਂ, ਜ਼ਮੀਨਾਂ ਦਾ ਨੁਕਸਾਨ, ਜਦੋਂ ਪਾਣੀ ਲਹੂਗਾ ਫਿਰ ਪਤਾ ਲੱਗੂਗਾ ਵੀ ਕੀ ਬਣਦਾ। ਅਜੇ ਤਾਂ ਅਸੀਂ ਪਾਣੀ ਵੇਖੀ ਜਾਂਦੇ, ਅਜੇ ਤਾਂ ਸਾਨੂੰ ਪਤਾ ਹੀ ਨਹੀਂ ਜ਼ਮੀਨ ਦਾ ਵੀ ਕੀ ਬਣਿਆ। ਟੈਨਸ਼ਨ ਹੀ ਕਿਤੇ ਲੈ ਗਿਆ, ਉਦੋਂ ਹੀ ਵਿਚਾਰਾ ਚੜ੍ਹਾਈ ਕਰ ਗਿਆ।
ਮੌਕੇ ਤੇ ਇਸ ਏਰੀਏ ਦੇ ਵਿੱਚ ਕਿਸ ਚੀਜ਼ ਦੀ ਜ਼ਰੂਰਤ ਹੈ ਜ਼ਿਮੀਂਦਾਰਾਂ ਨੂੰ?
ਸਾਨੂੰ ਤਾਂ ਜੀ ਜ਼ਿਆਦਾ ਤਾਂ ਚਾਰੇ ਦੀ ਜ਼ਰੂਰਤ ਆ, ਮਾਲ ਡੰਗਰ ਵੀ ਜ਼ਿਆਦਾ ਇੱਥੇ ਵੀ।
ਹੂੰ
ਇੱਧਰ ਜ਼ਮੀਨ ਵੀ ਸਾਰੇ ਤਕਰੀਬਨ ਹੀ ਲੋਕਾਂ ਦੀ ਜ਼ਮੀਨ ਸਾਰੀ ਇੱਧਰ ਆ।
ਖਤਮ ਹੀ ਹੋ ਗਈ ਹੈ ਨਾ ਸਾਰੀ।
ਘਰ ਵਾਲੀ ਜਿਹੜੀ ਜਗ੍ਹਾ ਹੀ ਜਗ੍ਹਾ ਇੱਧਰ ਕੋਈ ਹੈਗੀ ਲੋਕਾਂ ਕੋਲ ਜ਼ਮੀਨ ਨਹੀਂ ਕਿਸੇ ਕੋਲ ਹੈਗੀ ਇੱਧਰ, ਕੋਈ ਵਿਰਲੇ ਇੱਕ ਦੋ ਘਰਾਂ ਦੀ ਹੋਊਗੀ, ਬਾਕੀ ਚਾਰਾ ਜੋ ਵੀ ਜ਼ਮੀਨ ਆ ਸਾਰੀ ਇੱਧਰ ਆ।
ਹੂੰ ਹੂੰ
ਤੇ ਸਾਨੂੰ ਤਾਂ ਬਾਕੀ ਚਾਰੇ ਦੀ ਜ਼ਰੂਰਤ ਆ ਮਾਲ ਡੰਗਰ ਦੀ, ਤੇ ਜਾਂ ਕੋਈ ਵੀਰ ਜੇ ਪਾਣੀ ਲੈਂਦਾ ਹੈ ਜਾਂ ਕਿਸੇ ਦੀ ਜ਼ਮੀਨ ਖਰਾਬ ਹੁੰਦੀ ਆ, ਚੱਲ ਉਹ ਉਸ ਤੋਂ ਬਾਅਦ ਦੀ ਗੱਲ ਆ ਵੀ ਉਹ ਆਣ ਕੇ ਵੇਖਣ, ਕੋਈ ਚੱਲ ਜ਼ਮੀਨ ਬਣਾ ਕੇ ਦੇਣ ਲੋਕਾਂ ਦੀ, ਵੀ ਚੱਲ ਇਹ ਜ਼ਮੀਨਾਂ ਬੀਜਣ ਜੋਗੀਆਂ ਨੇ, ਕਣਕਾਂ ਹੀ ਬੀਜੀਆਂ ਜਾਣ।
ਉਸ ਤੋਂ ਬਾਅਦ ਤੇ ਹੂੰ ਤੇ ਇਸ ਏਰੀਏ ਨੂੰ ਸਰਕਾਰ ਵੱਲੋਂ ਕਿੰਨੀ ਕੁ ਸਹਾਇਤਾ ਮਿਲੀ ਹੈ ਜਿੰਨੇ ਪਾਣੀ ਦੇ ਮਾਰੇ?
ਸਰਕਾਰ ਵੱਲੋਂ ਤਾਂ ਅਜੇ ਸਹਾਇਤਾ ਕੋਈ ਨਹੀਂ ਗੀ ਹੈ, ਬਾਕੀ ਜਿਹੜਾ ਹੈਗਾ ਹੈ ਵਿਚਾਰੇ ਦਾਨ ਦਾਨੀ ਸੱਜਣ ਹੀ ਵਿਚਾਰੇ ਜਿਹੜੇ ਆਉਂਦੇ ਆ ਵੀਰ ਸਾਡੇ, ਉਹੋ ਹੀ ਚਲੋ ਸੇਵਾ ਕਰਦੇ ਆਣ ਕੇ, ਜਿੰਨੀ ਜੋਗਾ ਹੈਗਾ ਲੋਕ ਆਉਂਦੇ ਹੀ ਆ।
ਕੋਈ ਆਉਂਦੇ ਆ ਅਧਿਕਾਰੀ ਕੋਈ ਇੱਥੋਂ? ਹੂੰ ਹੂੰ ਅਧਿਕਾਰੀ ਆ ਕੇ ਪੁੱਛ ਗਿੱਛ ਕਰਦੇ ਕੋਈ ਨਹੀਂ ਸਰਕਾਰੀ?
ਕੋਈ ਅਸੀਂ ਤਾਂ ਇੱਥੇ ਅੱਜ ਤੱਕ ਨਹੀਂ ਗਏ, ਆਉਂਦੇ ਵੀ ਹੈਗੇ ਆ, ਪਰ ਇਹਨਾਂ ਵੀ ਇੱਥੇ ਤਾਂ ਘੱਟ ਹੀ ਖਲੋਂਦੇ। ਉਹ ਅੱਗੇ ਜਿਹੜੇ ਪਿੰਡ ਜ਼ਿਆਦੇ ਮਸ਼ਹੂਰ ਉਹ ਅਗਾਂਹ ਗੱਡੀਆਂ ਲੈ ਕੇ ਨਿਕਲ ਜਾਂਦੇ ਆ, ਪੁੱਛਦੇ ਦੱਸਦੇ ਨਹੀਂ, ਇੱਥੇ ਖਲੋਂਦੇ ਨਹੀਂ ਗੇ।
ਉਹ ਗੱਡੀਆਂ ਵਾਲੇ ਹੀ ਹੋਣੇ ਨਾ, ਗੱਡੀਆਂ ਤੇ ਆਉਂਦੇ ਆ। ਜਿੱਥੇ ਜ਼ਰੂਰਤ ਆ ਉੱਥੇ ਨਹੀਂ ਖੜਦੇ ਹਨਾ।
ਹਾਂਜੀ, ਜ਼ਰੂਰਤ ਤਾਂ ਹੁਣ ਸਾਰਿਆਂ ਦੀ ਇੱਕੋ ਜਿਹੀ ਆ। ਹੁਣ ਜੇ ਫਸਲ ਦੇ ਨਾਲ ਜ਼ਿਮੀਂਦਾਰ ਹੈ, ਜੇ ਫਸਲ ਡੁੱਬ ਗਿਆ, ਜ਼ਰੂਰੀ ਸੁੱਕੇ ਥੋੜ੍ਹਾ ਵੇਖੀ ਜਾਣਾ ਵੀ ਬੰਦਾ ਸੁੱਕੇ ਤੇ ਬੈਠਾ। ਆਖਿਆ ਵੇਖਣਾ, ਚੱਲ ਜਿਹੜੀ ਚੀਜ਼ ਦੀ ਜ਼ਰੂਰਤ ਆ ਸਾਨੂੰ ਉਹੀ ਦੇ ਦੇਣ।
ਹੂੰ
ਪਾਣੀ ਘਟਦਾ ਹੈ ਜਾਂ ਕੁਛ ਵੀ ਆ, ਸਾਨੂੰ ਤਾਂ ਨਾ ਵੀ ਹੋਰ ਜਿਹੜਾ ਸੌਦਾ ਹੈ, ਜਿਹੜੀਆਂ ਆਮ ਚੀਜ਼ਾਂ ਕੋਈ ਖਾਣ ਵਾਲੀ ਵਸਤੂ ਉਹਦੀ ਕੋਈ ਐਡੀ ਜ਼ਿਆਦਾ ਜ਼ਰੂਰਤ ਨਹੀਂ ਗੀ।
ਹੂੰ
ਚਲੋ ਇੰਨਾ ਵੀ ਖਾਦ ਬੀਜ ਜਿਹੜਾ ਇਹ ਸਾਨੂੰ ਡਾਈ ਡੀ ਏ ਪੀ ਜਿਹੜੀ ਉਹ ਮਿਲੇ ਜ਼ਰੂਰ, ਕੋਈ ਬੀਜ ਮਿਲ ਜਾਵੇ।
ਹੂੰ
ਵੀ ਹੁਣ ਤਾਂ ਜ਼ਿਮੀਂਦਾਰ ਕਿੱਥੋਂ ਲਿਆਊਗਾ, ਇੰਨਾ ਖਰਚਾ ਤਾਂ ਹੋਣਾ ਹੀ ਨਹੀਂ ਗਾ।
ਹਾਂ
ਪੈਲੀਆਂ ਵੀ ਖਰਾਬ ਆ, ਸਾਰਾ ਕੁਛ ਆ ਵੀ ਇਹ ਜਾਂ ਕੋਈ ਡੀਜ਼ਲ ਡੂਜ਼ਲ ਜਾਂ ਇਹੋ ਜਿਹੀਆਂ ਚੀਜ਼ਾਂ ਦੀ ਆਣ ਕੇ ਵੀ ਜਿਨ੍ਹਾਂ ਨੂੰ ਵੀ ਆਣ ਕੇ ਦਾਨੀ ਸੱਜਣ ਆਣ ਕੇ ਲੋਕਾਂ ਦੀ ਹੈਲਪ ਕਰਨ।
ਵੀ ਇਹਦੇ ਵਿੱਚ ਸਹਿਯੋਗ ਚਾਹੀਦਾ ਹੈ ਨਾ ਹੁਣ ਜ਼ਮੀਨਾਂ ਸਹੀ ਕਰਨ ਵਾਸਤੇ।
ਹਾਂਜੀ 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 ਸਹਿਯੋਗ ਤਾਂ ਵੈਸੇ ਚਲੋ ਜਨਤਾ ਦੇ ਨਾਲ ਹੀ ਆ, ਜੇ ਕੋਈ ਆਣ ਕੇ ਕੋਈ ਵੀਰ ਸਾਡੀ ਬਾਂਹ ਫੜੂਗਾ ਤੇ ਫੇਰ ਹੀ ਆ, ਫੇਰ ਹੀ ਸਾਡੇ ਤੋਂ, ਨਹੀਂ ਤਾਂ ਅਸੀਂ ਜ਼ਮੀਨਾਂ ਤਾਂ ਬਣ ਹੀ ਨਹੀਂ ਸਕਦੀਆਂ। ਤੇ ਜੇ ਅਠਾਸੀ ਦੀਆਂ ਨਹੀਂ ਲੋਕਾਂ ਤੋਂ, ਕਈਆਂ ਦੀਆਂ ਤਾਂ ਅਜੇ ਖਰਾਬ ਪਈਆਂ, ਕਈਆਂ ਤੋਂ ਤਾਂ ਬਣੀਆਂ ਹੀ ਨਹੀਂ। ਤੇ ਇਹੋ ਹੀ ਅਸੀਂ ਤਾਂ ਕਹਿਣਾ ਚਾਹੁੰਦੇ ਹਾਂ।